ਸੰਦਿਗਧ ਵਿਅਕਤੀ ਵੇਖੇ ਜਾਣ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਹਾਈ ਅਲਰਟ ਦੇ ਚਲਦੇ ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਵਿਖੇ ਦੇਰ ਰਾਤ 12 ਵਜੇ ਤੱਕ ਚੱਲ ਰਹੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਸੰਬੰਧੀ ਡੰਡਾ ਚਲਾਇਆ ਤਾਂ ਭੜਕੇ ਦੁਕਾਨਦਾਰਾਂ ਵੱਲੋਂ ਅੱਜ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ।
ਉਹਦੇ ਕੋਲ ਕੀ ਮੁਸ਼ਕਲ ਆ ਰਹੀ ਹੈ ਜੀ ਅੱਜ?
ਸਰ, ਬਾਜ਼ਾਰ ਦੀ ਨਾ ਇੱਕ ਕਾਮਨ ਸਮੱਸਿਆ ਸੀ। ਇਸ ਬਾਜ਼ਾਰ ਦੇ ਵਿੱਚ ਜਿਹੜੇ ਆ ਮੰਗਣ ਵਾਲੇ, ਭਿਖਾਰੀ ਗੈਂਗ, ਹੋਰ ਅਨਸੋਸ਼ਲ ਐਲੀਮੈਂਟਸ ਜਿਹੜੇ ਨਾ ਤੁਰੇ ਫਿਰਦੇ ਹੁੰਦੇ ਸੀ। ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਚੱਲ ਰਹੀ ਸੀ। ਹੁਣ ਕੁਝ ਦਿਨਾਂ ਤੋਂ ਵਿੱਚੋਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਨੇ ਨਾ ਇਹਦੇ ਤੇ ਬੀੜਾ ਚੁੱਕਿਆ। ਇਹਨਾਂ ਨੂੰ, ਅਨਸੋਸ਼ਲ ਐਲੀਮੈਂਟਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹ 100% ਅਜੇ ਤੱਕ ਪੂਰੀ ਨਹੀਂ ਹੋਈ। ਹੁਣ ਬੜੀ ਕਾਮਨ ਸਮੱਸਿਆ ਹੈਗੀ ਹੈ ਕਿ ਜਿਸ ਤਰ੍ਹਾਂ ਦੁਕਾਨਾਂ ਹੈਗੀਆਂ, ਦੁਕਾਨਦਾਰ ਹੈਗੇ ਆ, ਇਹ ਰਾਤ ਨੂੰ 1 ਵਜੇ ਪਰਸੋਂ ਚੌਥ ਬੰਦ ਕਰਾਉਣ ਆਏ ਕਿ ਦੁਕਾਨਾਂ ਤੁਸੀਂ ਬੰਦ ਕਰ ਦਿਓ। ਫਿਰ ਉਸ ਤੋਂ ਅਗਲੇ ਦਿਨ ਜਿਹੜੇ ਆ 12 ਵਜੇ ਬੰਦ ਕਰਨ ਆਏ, ਰਾਤੀ ਇਹ 11 ਵਜੇ ਹੀ ਬੰਦ ਕਰਾਉਣ ਆ ਗਏ। ਔਰ ਇੰਨਾ ਰਸ਼ ਸੀ ਇਸ ਬਾਜ਼ਾਰ ਦੇ ਵਿੱਚ ਕਿ ਪੁੱਛੋ ਨਾ, ਕਿਉਂਕਿ ਪੀਕ ਸੀਜ਼ਨ ਹੈ, ਸਮਰ ਸੀਜ਼ਨ ਕਰਕੇ ਸਾਰਾ ਟੂਰਿਸਟ ਇੱਥੇ ਆ ਰਿਹਾ। ਔਰ ਇਹ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਲਾਠੀਆਂ ਮਾਰੀਆਂ, ਮੁੱਕੇ ਮਾਰੇ, ਘਸੁੰਨ ਮਾਰੇ, ਦੁਕਾਨਾਂ ਦੇ ਅੰਦਰ ਘਸੀਟਿਆ, ਜਿਹੜੀ ਕਿ ਤੁਸੀਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਦੇਖ ਹੀ ਲਈ ਹੋਏਗੀ। ਹੁਣ ਬੜੀ ਵੱਡੀ ਗੱਲ ਜਿਹੜੀ ਆ ਰਹੀ ਹੈ ਸਾਹਮਣੇ ਕਿ ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਟਾਈਮ ਜਿਹੜਾ ਨਿਸ਼ਚਿਤ ਕੀਤਾ, ਕਿਹਨੇ ਕੀਤਾ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉਹਦਾ ਅਗਰ ਜਦੋਂ ਪੁਲਿਸ ਵਾਲੇ ਦੁਕਾਨ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਸਾਹਿਬ, ਇਹਦੀ ਕੋਈ ਲਿਖਤੀ ਆਰਡਰ ਹੈਗੇ ਨੇ ਤਾਂ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਲਿਖਤੀ ਆਰਡਰ ਹੈ ਹੀ ਨਹੀਂ, ਮੂੰਹ ਜ਼ਬਾਨੀ ਹੈ ਸਭ ਕੁਝ। ਇਹਨੂੰ ਬੰਦ ਕਰ ਦਿਓ, ਡਾਂਗ ਫੇਰ ਦਿਓ, ਬੰਦ ਕਰ ਦਿਓ, ਬੰਦੇ ਅੰਦਰ ਕਰ ਦਿਓ, ਚੁੱਕ ਕੇ ਲੈ ਜਾਓ ਬੰਦੇ। ਸਰ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਚੀਜ਼ ਨੂੰ ਅਗਰ ਤੁਸੀਂ ਠੀਕ ਕਰਨਾ, ਪੂਰੇ ਵਰਲਡ ਦੇ ਵਿੱਚੋਂ 3.5 ਕਰੋੜ ਜਿਹੜਾ ਟੂਰਿਸਟ ਹੈ ਅੰਮ੍ਰਿਤਸਰ ਘੁੰਮਣ ਆਉਂਦਾ ਹੈ, ਔਰ 3.5 ਕਰੋੜ ਟੂਰਿਸਟ ਜੇ ਅੰਮ੍ਰਿਤਸਰ ਘੁੰਮਣ ਆਉਂਦਾ ਤੇ ਉਹਨੂੰ ਫੈਸਿਲਿਟੀਆਂ ਵੀ ਚਾਹੀਦੀਆਂ, ਰਾਤ ਦੇ ਟਾਈਮ ਵੀ ਚਾਹੀਦਾ। ਔਰ ਚੰਡੀਗੜ੍ਹ ਤੁਸੀਂ ਦੇਖ ਲਓ, ਸਿਰਫ 5-7 ਦਿਨ ਪਹਿਲਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ 24 ਘੰਟੇ ਜਿਹੜੀਆਂ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇੱਥੇ ਲੋੜ ਹੈ, ਇੱਥੇ ਸਾਨੂੰ ਚਾਹੀਦੀਆਂ 24 ਘੰਟੇ ਦੁਕਾਨਾਂ, ਔਰ ਉਲਟਾ ਪੁਲਿਸ ਸਾਨੂੰ ਪ੍ਰੋਟੈਕਸ਼ਨ ਦੇਵੇਗੀ, ਅਸੀਂ 24 ਘੰਟੇ ਦੁਕਾਨਾਂ ਖੋਲ੍ਹਦੇ ਹਾਂ। ਔਰ ਇਹ ਸਾਨੂੰ ਡੰਡਾ ਚਾਰਜ ਕਰ ਰਹੇ, ਲਾਠੀ ਚਾਰਜ ਕਰ ਰਹੇ ਆ। ਅਸੀਂ ਪੰਜ ਪੰਜ ਪਰਿਵਾਰ ਚਾਰਜ ਚਲਾ ਰਹੇ ਹਾਂ। ਕੋਈ ਸਾਡੇ ਕੋਲ ਚਾਰ ਪੰਜ ਜਿਹੜੀ ਲੇਬਰ ਹੈਗੀ ਆ ਕੰਮ ਕਰ ਰਹੀ, ਉਹਨਾਂ ਦੇ ਪਰਿਵਾਰ ਚੱਲ ਰਹੇ, ਉਹ ਸਾਰੇ ਪਰੇਸ਼ਾਨ ਹੈ। ਉਹ ਕੱਲ ਨੂੰ ਕੋਈ ਇਹੋ ਜਿਹਾ ਕਦਮ ਚੁੱਕ ਲੈਣ, ਫੇਰ ਸਰਕਾਰ ਕਿੱਥੇ ਜਾਏਗੀ? ਔਰ ਇਸ ਗੱਲਾਂ ਤੇ ਹੋਈਆਂ ਸੀ ਇੰਪਲੋਇਮੈਂਟ ਦੇਣ ਦੀਆਂ ਸਰਕਾਰ ਵੱਲੋਂ, ਇੰਪਲੋਇਮੈਂਟ ਕਿੱਥੇ ਹੈ? ਤੇ ਇੰਪਲੋਇਮੈਂਟ ਉਜਾੜਿਆ ਜਾ ਰਿਹਾ। ਇਹ ਟੂਰਿਸਟ ਨੂੰ ਜਿਹੜਾ ਹੱਬ ਹੈਗੀ, ਇਹਨੂੰ ਖਰਾਬ ਕੀਤਾ ਜਾ ਰਿਹਾ।
ਭਾਈ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਭਾਜੀ, ਕੱਲ ਰਾਤੀ 11 ਵਜੇ ਦੇ ਕੋਲ ਤਿੰਨ ਕਮਾਂਡੋ, ਇੱਕ ਏਐਸਆਈ ਆਏ ਨੇ। ਉਹਨਾਂ ਨੇ ਆ ਕੇ ਨਾ ਲਾਠੀ ਬਰਸਾਣੀ ਸ਼ੁਰੂ ਕਰ ਦਿੱਤੀਆਂ। ਦੁਕਾਨ ਤੇ ਕਸਟਮਰ ਸੀਗਾ, ਕਸਟਮਰ ਅਟੈਂਡ ਕਰ ਰਹੇ ਸੀਗੇ, ਵਧਾਉਣ ਦਾ ਟਾਈਮ ਹੋਇਆ ਸੀਗਾ ਸਾਡਾ ਵੈਸੇ ਵੀ, ਤੇ ਉਹ ਆਏ ਨੇ, ਆਂਦਿਆਂ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਮੁੰਡਿਆਂ ਨੂੰ।
ਕਿੰਨੇ ਕਮਾਂਡੋ ਸੀ?
ਤਿੰਨ ਕਮਾਂਡੋ ਸੀ, ਇੱਕ ਏਐਸਆਈ।
ਕੀ ਕਿਉਂ ਕਾਰਨ ਕੀ ਸਮਝਦੇ, ਕਿਉਂ ਤੁਹਾਨੂੰ ਗੁੰਡਾਗਰਦੀ?
ਕਹਿੰਦੇ ਸੀਗੇ ਕਿ ਰਾਤੀ 12 ਵਜੇ ਦੁਕਾਨਾਂ ਨਹੀਂ ਖੁੱਲੀਆਂ 12 ਵਜੇ ਤੋਂ ਬਾਅਦ।
ਤੇ ਰਾਤੀ 11 ਵਜੇ ਇਹਨਾਂ ਨੇ ਇਹ ਕੁੱਟਣਾ ਸ਼ੁਰੂ ਕਰ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ। ਹਾਂਜੀ।
ਕੀ ਸਮਝਦੇ, ਕਿਉਂ ਗੁੰਡਾਗਰਦੀ ਇਹਨਾਂ ਨੇ ਕੀਤੀ?
ਪਤਾ ਨਹੀਂ ਭਾਈ, ਹੁਣ ਜੇ ਕੰਮ ਕਰਦੇ ਆ ਫਿਰ ਕੰਮ ਵੀ ਨਹੀਂ ਕਰਨ ਦਿੰਦੇ।
ਕਿੰਨੇ ਬੰਦੇ ਤੇ ਹਮਲਾ ਹੋਇਆ ਜੀ? ਕਿੰਨੇ?
ਮੇਰੀ ਦੁਕਾਨ ਤੇ ਦੋ ਮੁੰਡੇ ਨੇ, ਬਾਕੀ ਅੱਗੇ ਵੀ ਦੁਕਾਨਾਂ ਤੇ ਹੋਇਆ।
ਮੇਰੀ ਦੁਕਾਨ ਤੇ ਦੋ ਮੁੰਡੇ।
ਇਹਨਾਂ ਦੀ ਦੁਕਾਨ ਤੇ ਵੀ ਦੋ ਮੁੰਡੇ ਦਾ।
ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ ਇਹੀ ਕਰਦੇ ਭਾਈ, ਕੰਮ ਕਰਨ ਦਿੱਤਾ ਜਾਵੇ, ਹੋਰ ਕੀ ਚਾਹੀਦਾ ਜੀ।
ਇਨਸਾਫ ਦਿੱਤਾ
ਨਹੀਂ, ਉਹਨਾਂ ਨੇ ਤੁਹਾਨੂੰ ਕੋਈ ਨੋਟਿਸ
ਨੋਟਿਸ ਵਗੈਰਾ ਪਹਿਲੇ ਕੋਈ?
ਨਹੀਂ, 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 ਜਿਆਦਾ ਕਿ ਟਾਈਮ ਅਨਾਉਂਸ ਕਰ ਦਿੰਦਾ ਕਿ ਇਹ ਟਾਈਮ ਹੈਗਾ ਜੀ, ਇਸ ਤੋਂ ਬਾਅਦ ਨਹੀਂ।
ਤੇ ਡਾਇਰੈਕਟ ਆਏ ਆ?
ਡਾਇਰੈਕਟ ਆ ਕੇ ਸਿੱਧੀ ਗੁੰਡਾ।
ਹਾਂਜੀ, ਮਾਰਨੇ ਸ਼ੁਰੂ ਕਰਤਾ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ?
ਹਾਂਜੀ।
ਤੇ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਕੋਈ ਦੁਕਾਨ ਦੀ ਕੋਈ ਤੋੜ?
ਨਹੀਂ, ਤੋੜ ਭੰਨ ਕੋਈ ਨਹੀਂ।
ਬੰਦਿਆਂ ਨੂੰ ਮਾਰਿਆ।
ਬੰਦਿਆਂ ਨੂੰ ਮਾਰਿਆ, ਹਾਂਜੀ, ਮੁੰਡੇ।
ਮੇਰੀ ਦੁਕਾਨ ਤੇ ਦੋ ਬੰਦਿਆਂ ਨੂੰ ਮਾਰਿਆ, ਬਾਕੀ ਹੋਰ ਵੀ ਕਾਫੀ ਜਣਿਆਂ ਨੂੰ ਮਾਰਿਆ।
ਹੁਣ ਇਸ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹੀ ਮੰਗ ਕਰਦੇ ਭਾਈ, ਇਨਸਾਫ ਚਾਹੀਦਾ ਜੀ।
ਮਨਿੰਦਰ ਸਿੰਘ ਜੀ, ਮੈਕਡੋਨਲਡਸ ਦੇ ਸਾਹਮਣੇ ਸਾਡੀਆਂ ਚਾਰ ਦੁਕਾਨਾਂ ਨੇ। ਚੌਹਾਂ ਦੁਕਾਨਾਂ ਦੇ ਉੱਤੇ ਆਣ ਕੇ ਉਹਨਾਂ ਨੇ ਹਮਲਾ ਕੀਤਾ ਸਾਡੇ ਤੇ। ਲੱਗੇ ਹੋਏ ਆ, ਆਪਣੇ ਕੰਮ ਕਰ ਰਹੇ ਆ ਅਸੀਂ। 12 ਵਜੇ ਦਾ ਟਾਈਮ ਹੈ, 11 ਵਜੇ ਆਣ ਕੇ ਕਹਿੰਦੇ ਸਾਡਾ ਜਦੋਂ ਅਸੀਂ ਆ ਗਏ ਆ ਉਦੋਂ ਹੀ ਮੱਕੀ ਤੁਹਾਡਾ ਸਾਡਾ ਕਾਨੂੰਨ ਪਾਸ ਆ ਕਿ ਤੁਸੀਂ ਬੰਦ ਕਰ ਦਿਓ ਸ਼ਟਰ। ਹੁਣ ਗਾਹਕ ਅੰਦਰ ਆਇਆ ਹੈ ਤੇ ਅਸੀਂ ਵਪਾਰੀ ਬੰਦੇ ਆ, ਬੰਦੇ ਕੰਮ ਕਰ ਰਹੇ ਆ, ਮੁੰਡੇ ਕੰਮ ਕਰਦੇ, ਉਹਨਾਂ ਨੂੰ ਸੋਟੀਆਂ ਨਾਲ ਮਾਰਿਆ ਤੇ ਸਾਰਾ ਕੁਝ ਉਹਨਾਂ ਨੇ ਕਿਹਾ ਜੀ ਹਾਂਜੀ, ਅਸੀਂ ਹੱਥ ਜੋੜ ਕੇ ਤੇ ਆਪਣਾ ਕਿਹਾ ਵੀ ਅਸੀਂ ਕਰ ਲੈਂਦੇ ਆ ਤੇ ਗੁੰਡਾਗਰਦੀ ਕੀਤੀ ਗਈ ਹੈ। ਜੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਮਿਸ਼ਨ ਦੇ ਅੱਗੇ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ, ਸਿੱਧੀ ਗੱਲ। ਕੰਮ ਸਾਨੂੰ ਕਰਨ ਨਹੀਂ ਦਿੰਦੇ, ਸ਼ਾਮ ਨੂੰ ਅਸੀਂ ਰੋਟੀ ਖਾਣੀ ਹੁੰਦੀ ਆ ਆਪਣੀ, ਕੰਮ ਅੱਗੇ ਨਹੀਂ ਗਏ ਤੇ ਇਹ ਸਾਨੂੰ ਪਰੇਸ਼ਾਨ ਕਰ ਰਹੇ ਆ ਤੇ ਗੁੰਡਾ ਦੇ 11 ਵਜੇ, ਹਾਂਜੀ, 12 ਵਜੇ ਦਾ ਟਾਈਮ ਹੈ। ਚਲੋ ਨੋਟਿਸ ਗਿਆ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਚੰਡੀਗੜ੍ਹ ਤੋਂ ਵੀ
ਤੇ ਆਉਣ ਦਾ ਕੋਈ ਟਾਈਮ ਤੇ ਬੰਦਾ ਆਣ ਕੇ ਕਨਫਰਮ ਤੇ ਕਰੇ ਕੋਈ ਸਾਨੂੰ ਕਿ ਹਾਂਜੀ ਗੁੰਡਾਗਰਦੀ ਕੀਤੀ ਇਹਨਾਂ ਨੇ ਤੇ ਪਰ ਇਹ ਗਲਤ ਕੰਮ ਹੋਇਆ, ਬਹੁਤ ਨਜਾਇਜ਼ ਹੈ। ਮਾਰਨ ਕੁੱਟਣ ਦਾ ਉਹਨਾਂ ਦਾ ਹੱਕ ਨਹੀਂ ਹੈਗਾ, ਪਰ ਅਸੀਂ ਕੇਸ ਕਰਾਂਗੇ ਇਹਨਾਂ ਤੇ।